ਖਾਨ ਮੁੰਡਾ ਕਹਿੰਦੇ ਬਹੁਤ ਵਧੀਆ ਭਲਵਾਨੀ ਕਰਦਾ ਹੈ, ਪਿੰਦਾ ਪਡੋਰੀ ਦਾ ਪੇਂਡੂ ਹੈ, ਜਿਹਨੇ ਤਗੜਾ ਅੰਕ ਜੋੜ ਦਿੱਤਾ, ਬੱਲੇ ਬੱਲੇ ਕਰਵਾ ਦਿੱਤੀ। ਲਓ ਸਿਰੇ ਸਿਰੇ ਦੇ ਖਿਡਾਰੀ ਪੁੱਜੇ ਹੋਏ ਆ, ਪਰ ਸਾਹਮਣੇ ਇਧਰਲੇ ਪਾਸੇ ਜੱਸਾ ਤਲਵਣ ਵਾਲਾ ਅੱਛੇ ਟਰਾਈ ਕਰਦਾ ਤੇ ਪੁਆਇੰਟ ਕਹਿੰਦੇ ਆਓ ਰੇਡਰ ਦੇ ਲਈ ਧਾਵੀ ਦੇ ਲਈ ਇੱਕ ਨੰਬਰ ਦਾ ਵਾਧਾ ਹੁੰਦਾ ਹੋਇਆ। ਅਗਲੀ ਕਬੱਡੀ ਪਾਉਣ ਦੇ ਲਈ ਸਾਹਮਣੇ ਦੇਖਾਂਗੇ ਇਸ ਵੇਲੇ ਕਰਨ ਫਿਰ ਤਿਆਰ ਬਰ ਤਿਆਰ ਬਾਜਵੇ ਵਾਲਾ। ਆਓ ਸੁੱਖੇ ਦਾ ਪੇਂਡੂ, ਇੰਦਰਪਾਲ ਬਾਜਵੇ ਦਾ ਪੇਂਡੂ ਤੇ ਸਾਹਮਣੇ ਚਾਰ ਜਾਫੀ ਨੇ। ਅਗਲੇ ਮੈਚ ਦੀਆਂ ਟੀਮਾਂ ਆਓ ਜਲਦੀ ਨਾਲ ਲਾਗੇ ਪੁੱਜਣਗੀਆਂ ਤੇ ਸਾਹਮਣੇ ਟਰਾਈ ਅੱਛੀ ਤੇ ਇਧਰਲੇ ਪਾਸੇ ਸਾਹਮਣੇ ਮੋਰ ਖਡੂਰ ਸਾਹਿਬ ਵਾਲਾ ਟਰਾਈ ਅੱਛੀ ਕਰਦਾ ਤੇ ਪੁਆਇੰਟ ਕਹਿੰਦੇ ਧਾਵੀ ਦੇ ਲਈ ਰੇਡਰ ਲਈ ਇੱਕ ਨੰਬਰ ਦਾ ਵਾਧਾ ਹੁੰਦਾ ਹੋਇਆ। ਅਗਲੀ ਕਬੱਡੀ ਪਾਉਣ ਦੇ ਲਈ ਬੰਟੀ ਆ ਗਿਆ ਸਿੱਖਮੇ ਵਾਲਾ ਵੱਡੇ ਭਾਈ।
ਕਿਆ ਬਾਤ ਹੈ, ਕਿਆ ਬਾਤ ਹੈ, ਸਿਰੇ ਦੀਆਂ ਗੱਲਾਂ ਹੋ ਰਹੀਆਂ। Bay of Plenty Kabaddi Club New Zealand, ਮਾਣ ਹੈ ਸਾਨੂੰ ਜਹਾਜ਼ ਕੋਚ ਦਾ ਵੀ ਰੁਤਬਾ ਵੱਡਾ, ਜੰਡ ਦੀ ਵੀ ਕਹਿੰਦੇ ਗੱਲ ਹੁੰਦੀ ਜਦੋਂ ਖੇਡ ਮੈਦਾਨਾਂ ਵਿੱਚ, ਫਿਰ ਗੱਲਾਂ ਉਸ ਤੋਂ ਵੀ ਵੱਖਰੀਆਂ ਹੋ ਜਾਂਦੀਆਂ। ਆਓ ਵੇਖਦਾ ਵੀ ਖੇਡ ਮੈਦਾਨ ਦੇ ਵਿੱਚ ਫਿਰ ਕਬੱਡੀ ਪੈਂਦੀ ਹੈ। ਬੱਗੇ ਪਿੰਡ ਵਾਲਾ ਨੌਜਵਾਨ ਖੇਡ ਮੈਦਾਨ ਦੇ ਵਿੱਚ ਹੈ, ਲਿੱਤਰਾਂ ਵਾਲਾ ਹਨੀ ਬਤੌਰੇ ਜਾਫੀ ਆਪ ਵੀ ਵੱਡੇ ਪੱਧਰ ਤੇ ਖੇਡਿਆ। ਹੁਣ ਕਹਿੰਦੇ ਵੀ ਵੱਡੇ ਪੱਧਰ ਤੇ ਟੀਮ ਬਣਦੀ ਹੈ ਔਰ ਵੱਡੇ ਪੱਧਰ ਦੇ ਉੱਪਰ ਪ੍ਰਮੋਟਰ ਵੀ ਮਾਣ ਕਰਦੇ ਆ। ਆਓ ਲਿੱਤਰਾਂ ਵਾਲੇ ਹਨੀ ਦੇ ਉੱਪਰ ਆਹ ਨੰਬਰ ਬੱਗੇ ਪਿੰਡ ਵਾਲਾ ਆਪਣੀ ਟੀਮ ਦੇ ਖਾਤੇ ਜੋੜ ਗਿਆ। ਚੱਲ ਵੀ ਗੱਬਰਾ, ਪਾ ਕਬੱਡੀ ਨੌਜਵਾਨਾਂ ਖੇਡ ਮੈਦਾਨ ਦੇ ਵਿੱਚ ਕਿ ਕਿਹਨੇ ਕਿਹਨੇ ਮਾਰੇ ਡੰਡ, ਕਿਹਨੇ ਕਿਹਨੇ ਚੁੰਗੀਆਂ ਨੇ ਬੂਰੀਆਂ, ਕਿਹਨੇ ਕਿਹਨੇ ਖਾਧੀਆਂ ਨੇ ਯਾਰੋ ਘਿਓ ਨਾਲ ਚੂਰੀਆਂ, ਕਿਹਦੇ ਪੱਟਾਂ ਦੇ ਉੱਤੇ ਪਾਊ ਅੱਜ ਮੋਰ ਪਹਿਲਾਂ, ਕਿਹਦੇ ਕਿਹਦੇ ਡੌਲਿਆਂ ਤੇ ਵੱਟੂ ਅੱਜ ਸ਼ੇਰ ਘੂਰੀਆਂ। ਇਧਰਲੇ ਪਾਸੇ ਫੇਰ ਆਹ ਦੇਖਾਂਗੇ ਵੀ ਨੌਜਵਾਨ ਮਹਿਤਪੁਰੀਆ, ਮਹਿਤਪੁਰੀਆ ਅਲੀ ਹੈ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਕੇ ਵਾਪਸ ਤੇ ਨੰਬਰ ਦਾ ਵਾਧਾ ਕਰਦਾ ਹੋਇਆ ਕਿ ਲੱਖ।
ਲਓ ਅਗਲੀ ਕਬੱਡੀ ਕਹਿੰਦੇ ਨਵੂ ਚੀਮੇ ਦੀ ਪੈਣ ਜਾ ਰਹੀ ਹੈ। ਅੱਜ ਕਹਿੰਦੇ ਸ਼੍ਰੀ ਗੁਰੂ ਨਾਨਕ ਦੇਵ ਜੀ ਸਪੋਰਟਸ ਕਲੱਬ ਬਹੂਏ ਦੀ ਧਰਤੀ ਦੇ ਵਿੱਚ ਜਿੱਥੇ ਵੱਡੇ ਵੱਡੇ ਖਿਡਾਰੀ ਪੁੱਜੇ ਆ, ਵੱਡੇ ਵੱਡੇ ਕੋਚ ਸਾਹਿਬਾਨਾਂ ਦਾ ਮਾਣ ਤੇ ਸਤਿਕਾਰ ਹੋਣਾ ਹੈ। ਉੱਥੇ ਕਹਿੰਦੇ ਸਾਡਾ ਛੋਟਾ ਭਾਈ ਪ੍ਰਭਜੋਤ ਸਿੰਘ ਜੀ ਜਹਾਜ਼ ਬਾਪੂ ਸਤਨਾਮ ਸਿੰਘ ਜੀ ਦਾ ਸੁਪੁੱਤਰ ਹੈ, ਜਿਹਨੇ ਮਾਰਕੀਟ ਕਬੱਡੀ ਦੇ ਵਿੱਚ ਵੱਡੇ ਨਾਮੇ ਦੇ ਸਰਨਾਮੇ ਕਮਾਏ ਹੈ। ਅੱਜ ਭਰਾ ਦਾ ਕਹਿੰਦੇ ਇਕਹੱਤਰ ਹਜ਼ਾਰ ਦੀ ਵੱਡੀ ਰਾਸ਼ੀ ਦੇ ਨਾਲ ਮਾਣ ਤੇ ਸਨਮਾਨ ਹੋਣਾ ਹੈ, ਜਿਹਦੇ ਵਿੱਚ ਮਨਪ੍ਰੀਤ ਸਿੰਘ ਜੀ ਯੂਕੇ, ਇਮਰਾਨ ਖਾਨ ਯੂ ਐਸ ਏ, ਨਾਲ ਕਹਿੰਦੇ ਮਨਦੂਬ ਸਾਡਾ ਬਿਜਲੇ ਤੇ ਨਾਲ ਕਹਿੰਦੇ ਸੋਨੂ ਬੈਲਜੀਅਮ ਤੇ ਨਾਲ ਸੈਮਨ ਕੈਨੇਡਾ ਤੇ ਨਾਲ ਕਹਿੰਦੇ ਰੈਂਪਾ ਬੈਲਜੀਅਮ, ਗੱਗੂ ਢੜਵਾਲ, ਜਿਨ੍ਹਾਂ ਭਰਾਵਾਂ ਦੇ ਵੱਲੋਂ ਕਹਿੰਦੇ ਅੱਜ ਇਕਹੱਤਰ ਹਜ਼ਾਰ ਦੀ ਵੱਡੀ ਰਾਸ਼ੀ ਦੇ ਨਾਲ ਮਾਣ ਤੇ ਸਨਮਾਨ ਜਿਹੜਾ ਪ੍ਰਭਜੋਤ ਸਿੰਘ ਜਹਾਜ਼ ਦਾ ਹੋਵੇਗਾ। ਲਓ ਗੱਬਰ ਦੀ ਕਬੱਡੀ ਤੇ।
ਕਬੱਡੀ ਕਬੱਡੀ
ਸਤਿ ਸ਼੍ਰੀ ਅਕਾਲ ਆਲਮਗੀਰ ਜੀ, ਜਿੱਥੇ ਸਰਦਾਰ ਸਤਨਾਮ ਸਿੰਘ ਜੀ ਮਾਣ ਕਰਦੇ ਆ।
ਪਹੁੰਚੇ ਹੈ ਉਹਨਾਂ ਭਰਾਵਾਂ ਦਾ ਵਿਸ਼ੇਸ਼ ਤੌਰ ਤੇ।
ਜੀ ਕੀ ਫਤਿਹ। ਮੈਂ ਜਸਵੰਤ ਸਿੰਘ, ਪਿੰਡ ਨਿਵਾਸੀ ਬਹੂਆ।
ਹੱਲਾ ਗੁੱਲਾ ਰੱਖੀਦਾ ਕਰਾ ਕੇ ਮਿੱਤਰਾ। ਇਹ ਮੁਸ਼ਤਾਕ ਅਲੀ ਇਹਨੇ ਪਿਛਲੇ ਸਾਲ ਨਿਊਜ਼ੀਲੈਂਡ ਦੇ ਕਹਿੰਦੇ ਸ਼੍ਰੀ ਨਾਨਕ ਉੱਥੇ ਲਾਏ ਹੈ।
ਮੈਂ ਸਾਰੇ ਪੰਚਾਇਤ ਦਾ, ਸਾਰੇ ਨਗਰ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨੀ ਬਹੁਤ ਕੋਸ਼ਿਸ਼ ਕੀਤੀ, ਬਹੁਤ ਬਹੁਤ ਹਾਰਡ ਕੰਮ ਕਰਕੇ ਇਹ ਟੂਰਨਾਮੈਂਟ ਨੂੰ ਸਕਸੈਸ ਕਾਮਯਾਬ ਕੀਤਾ ਹੈਗਾ।
ਇਹ ਮੁਸ਼ਤਾਕ ਅਲੀ ਆ ਕਹਿੰਦਾ ਭਾਨੂ ਕੀ ਪਿੰਡ ਹੈ। ਲੈ ਮੁੰਡਾ ਕਹਿੰਦੇ ਸਿਰੇ ਦੇ ਜੱਫੇ ਲਾਉਂਦਾ ਹੈ ਔਰ ਰਾਮ ਕਬੱਡੀ ਪਾ ਰਿਹਾ ਹੈ। ਇਹ ਬਗਾਲ ਵਾਲੇ ਬਿੱਟੂ ਦਾ ਭਾਂਜਾ ਮੇਰੇ ਮਿੱਤਰੋ। ਖੇਡ ਮੈਦਾਨ ਦੇ ਵਿੱਚ ਪਾਈ ਫਿਰ ਰੇਡ ਹੈ ਰਾਮ ਦੀ ਹੈ ਦੀ ਪਾਈ ਫਿਰ ਕਬੱਡੀ ਹੈ ਤੇ ਦੂਜੇ ਪਾਸੇ ਮਾਰਿਆ ਸਾਹਮਣੇ ਟੱਚ ਤੇ ਅਮਨ ਮਸੀਹਾ ਦੀ ਬਿਸਲਾ ਇੱਕ ਰੈਫਰੀ ਬਣਿਆ ਬਿਸਲਾ ਬਾਰੇ ਕਰੇ ਜਾਰੇ ਫੈਸਲੇ ਕਰਦਾ ਦੇਣਾ ਗਲਤ ਹੋ ਜਾਂਦਾ।
ਤਾਂ ਮੈਂ ਸਾਰੇ ਐਨ ਆਰ I ਵੀਰਾਂ ਦਾ, ਤਾਂ ਤੁਹਾਡੇ ਚੈਨਲ ਚੈਨਲਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨੀ ਇੱਥੇ ਆ ਕੇ ਇਹ ਕਵਰੇਜ ਕੀਤਾ ਹੈਗਾ ਆ।
ਹੀ ਕਿਸੇ ਤਾਰ ਤੇ ਸਾਈ ਤੇ ਕਰਨ ਦਿੱਤਾ ਕਿ ਕਿਹੜੇ ਅਸੂਲਾਂ ਤੇ ਆ ਗੋਪੀ ਕੀੜਾ ਵਾਲੀ ਹੈ।
ਬਾਕੀ ਸਾਰੇ ਜਿੰਨੇ ਵੀ ਮੇਰੇ ਯਾਰ ਦੋਸਤ ਆਏ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਦੂਰੋਂ ਨੇੜਿਓਂ ਆ ਕੇ, ਬਹੁਤ ਸਾਰੇ ਮੇਰੇ ਦੋਸਤ ਇੰਗਲੈਂਡ ਤੋਂ ਆਏ ਹੈਗੇ ਆ ਸਿਰਫ ਇਹ ਟੂਰਨਾਮੈਂਟ ਦੇਖਣ ਵਾਸਤੇ।
ਇੱਕ ਨੇ ਖੇਡਦੇ ਮੈਦਾਨ 'ਚ ਕਬੱਡੀ ਪਾ ਰਿਹਾ ਹੈ ਰੇਡ ਤੇ ਆ ਲੱਗੇ ਜੱਫਾ ਇੱਕ ਕਾਤਰਾ ਕਾਤਰਾ ਦੇ ਦੇਣੇ ਵਾਲਾ ਕਰ ਗਿਆ ਕਮਾਲ ਮੇਰੇ ਮਿੱਤਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
जो इस मैदान में टीम पहुंची है, कहाँ कहाँ से आई है टीम मैदान के अंदर?
ਐਨਾ ਕਹਿੰਦੇ ਵਿੱਚ ਰੇਡਾਂ ਪੈਂਦੀਆਂ, ਜੱਫੇ ਲੱਗਦੇ ਆ। ਚੱਲ ਬਈ ਫਰਮਾਨ ਰਮਜ਼ਾਨ ਪਾ ਅਗਲੀ ਕਬੱਡੀ ਨੌਜਵਾਨਾਂ।
ਹਾਂਜੀ, ਮੈਂ ਬੈਠ ਇੰਗਲੈਂਡ ਮੈਂ ਇੰਗਲੈਂਡ ਤੋਂ ਆਇਆ ਹੈਗਾ।
ਅਗਲੀਆਂ ਟੀਮਾਂ ਵੀ ਜਲਦੀ ਤਿਆਰ ਹੋ ਕੇ ਖੇਡ ਦੇ ਮੈਦਾਨ ਦੇ ਵਿੱਚ ਆਜੋ, ਬਹੁਤ ਚੋਟੀ ਦਾ ਮੈਚ ਖੇਡਿਆ ਜਾਣਾ।
ਸਾਡੇ ਸਰਪੰਚ ਸਾਹਿਬ ਇਹ ਕੈਨੇਡਾ ਤੋਂ ਆਏ ਹੈਗੇ ਆ ਤੇ ਇਹ ਇਹ ਯੂ ਐਸ ਏ ਤੋਂ ਆਏ ਹੈਗੇ ਆ।
ਉਧਰ ਬਹੁਤ ਬਹੁਤ ਧੰਨਵਾਦ ਹੈ ਸਾਡੇ ਸਿੰਗਰ ਕਮਲਜੀਤ ਸਿੰਘ ਜੀਤ ਯੂਕੇ, ਰਣਵੀਰ ਸਿੰਘ ਯੂਕੇ, ਰਣਜੋਤ ਸਿੰਘ ਯੂਕੇ, ਜੱਸਾ ਕੋਲਸਮ ਯੂਕੇ, ਬਿਗ ਬ੍ਰਦਰ ਪਿੰਡ ਬਹੂਆ।
ਤਾਂ ਆਪਣੇ ਲੈਸਟਰ ਤੋਂ ਮੇਰੇ ਭੂਆ ਦੇ ਲੜਕੇ ਮੱਖਣ ਸਿੰਘ ਮੰਡੀ, ਤਾਂ ਹੋਰ ਮੇਰੇ ਦੋਸਤ ਸਾਰੇ ਬਾਹਰੋਂ ਆਏ ਹੈਗੇ ਆ। ਤਾਂ ਇਹਨੂੰ ਕਾਮਯਾਬ ਕਰਨ ਲਈ ਮੈਂ ਕੋਸ਼ਿਸ਼ ਸਾਰੇ ਗ੍ਰਾਮ ਪੰਚਾਇਤ ਨੂੰ ਪੰਜ- ਬੇਨਤੀ ਕਰਦਾ ਕਿ ਇਹਨੂੰ ਕੰਟੀਨਿਊਸ ਰੱਖੋ।
ਅੱਜ ਦੂਜਾ ਪ੍ਰਾਈਜ਼ ਇਕਤਾਲੀ ਹਜ਼ਾਰ, ਪਹਿਲਾ ਪ੍ਰਾਈਜ਼ ਇਕਵੰਜਾ ਹਜ਼ਾਰ ਭਾਈ ਪ੍ਰਕਾਸ਼ ਸਿੰਘ ਜੀ ਵੱਲੋਂ ਦਿੱਤਾ ਜਾਣਾ।
ਇਦਾਂ ਦੇ ਖੇਡ ਮੇਲੇ ਹਰੇਕ ਸਾਲ ਹੋਣੇ ਚਾਹੀਦੇ ਆ, ਤਾਂ ਕਿ ਜਿਹੜੇ ਨੌਜਵਾਨ ਆ ਉਹ ਨਸ਼ਿਆਂ ਤੋਂ ਹਟ ਕੇ ਸਪੋਰਟਸ ਵੱਲ ਨੂੰ ਲੱਗਣ।
ਲਓ ਜੱਟ ਆ ਗਿਆ ਕਬੱਡੀ ਪਾਉਣ ਕਿ ਜੱਟ ਆਈ ਤੇ ਸੁਹਾਗੇ ਤੇ ਮਾਨਵੀ ਲੰਘ ਜਾਵੇ ਹੱਥੀਆਂ ਨੂੰ ਪੋਸ਼ ਦਿੰਦਾ ਜਾਣ ਨਹੀਂ। ਆਹ ਸਰਦਾਰ ਗੁਰੂ ਦਾ ਖਾਲਸਾ ਹੈ ਖੇਡ ਮੈਦਾਨ 'ਚ।
Thank you.
हाँ जी।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ।
ਇਹ ਸਾਡੀਆਂ ਟੀਮਾਂ ਮੈਚ ਵਾਸਤੇ ਤਿਆਰ ਹੋ
ਮੈਂ ਤੁਹਾਡਾ ਆਪਣਾ ਅਮਰ ਸਿੰਘ ਜੀ। ਸਾਡੇ ਪਿੰਡ ਬਹੂਆ ਵਿੱਚ ਬਹੁਤ ਹੀ ਤਕੜਾ ਕਬੱਡੀ ਕੱਪ ਗੁਰੂ ਨਾਨਕ ਦੇਵ ਕਲੱਬ ਵੱਲੋਂ ਬਹੁਤ ਹੀ ਤਕੜਾ ਟੂਰਨਾਮੈਂਟ ਕਰਾਇਆ ਜਾ ਰਿਹਾ ਹੈ।
ਅਯਾਨ ਕਬੱਡੀ ਦਾ ਮਿੱਠਾ ਸਾਰੇ ਚੌਦਾਂ ਨੰਬਰ ਤੇ ਫਗਵਾੜਾ ਟਾਈਗਰ ਅਮਨ ਦੁੱਗਲ ਦੀ ਟੀਮ ਦੇ ਵੀਹ ਨੰਬਰ ਦੇ
ਅਸੀਂ ਇਹ ਟੂਰਨਾਮੈਂਟ ਤਾਂ ਕਰਾ ਰਹੇ ਹਾਂ, ਸਾਰੇ ਬੱਚਿਆਂ ਨੂੰ ਉਤਸ਼ਾਹ ਮਿਲੇ ਕਬੱਡੀ ਵਿੱਚ, ਹੁੰਮ ਹੁਮਾ ਕੇ ਆਉਣ, ਨਸ਼ੇ ਤੋਂ ਦੂਰ ਰਹਿਣ। ਇਹੀ ਸਾਡਾ ਉਪਰਾਲਾ ਹੈ ਜੀ।
सर, इस मैदान में जो टीम पहुंची है, कहाँ कहाँ से आई है?
ਬੜਾ ਚੋਟੀ ਦਾ ਮੈਚ ਖੇਡਿਆ ਜਾ ਰਿਹਾ ਹੈ। ਉਹ ਜੱਟਾ ਬੱਲੇ ਵਾਲੀ ਹੈ ਔਰ ਖੜਕਲੇ ਪਾਸੇ ਟੀਮ ਜਿਹੜੀ ਉਹ ਛੱਡਿਆ ਦੀ ਕਰੀ
ਤੇ ਸਾਰੇ ਵੱਖ-ਵੱਖ ਕਲੱਬਾਂ ਤੋਂ ਟੀਮਾਂ ਹੈਗੀਆਂ ਜੀ, ਉਹ ਸਾਰੇ ਤੁਹਾਡੇ ਸਾਹਮਣੇ ਪ੍ਰਦਰਸ਼ਨ ਕਰ ਰਹੀਆਂ ਜੀ।
जैसे कि एन आर आई वीरों का भाइयों का बहुत ज्यादा सहयोग है।
ਹੈ ਤੇ ਇਧਰ ਗੇਟਾਂ ਵਾਲੇ ਪਾਸੇ ਇਧਰ ਗੋਪੀ ਸੰਗੀ ਹੈ ਜੀ,
एन आर आई भाइयों के बारे में सर आप क्या कहना चाहते हैं?
ਸਾਡੇ ਸਾਰੇ ਆਪਾਂ ਭਰਾ ਇੱਕ ਪਿੰਡ ਹੈ ਜੀ ਸਾਡਾ।
ਤਾਂ ਉਹ ਚੌਦਾਂ ਨੰਬਰ ਦੀ ਤੇ ਗੁਰਦੀਪ ਨੰਗਲ ਦੀਆਂ ਜਿਹੜੀਆਂ ਹੈ ਇਹ ਦੋਨਾਂ ਦੀਆਂ ਇਧਰਲੇ ਪਾਸੇ ਆ ਜੀ ਫਗਵਾੜਾ ਟਾਈਗਰ।
ਦੁਬਈ ਤੋਂ, ਇੰਗਲੈਂਡ ਤੋਂ, ਕੈਨੇਡਾ ਤੋਂ, ਅਮਰੀਕਾ ਤੋਂ ਸਾਰੇ ਜਿੰਨੇ ਵੀ ਆਪਣੇ ਵੀਰ ਆ, ਉਹ ਬਹੁਤ ਹੀ ਸ- ਸੰਯੋਗ ਦੇਖ ਰਹੇ ਦੇ ਰਹੇ ਆ।
ਉਧਰ ਪਾਸੇ ਰੋਕੀ ਦਾ ਸੋਨ ਕਿ ਜਾਫੀ ਦਾ ਮੁਲਤਾਨ, ਉਹ ਰੋਕੀ ਦਾ ਸੋਨ।
ਮੁੰਡਾ ਹੈਪੀ ਕੈਨੇਡਾ, ਗੋਪੀ, ਅਮਰੀ ਸਿੰਘ ਦੁਬਈ, ਇਹ ਸਾਰਿਆਂ ਦਾ ਬਹੁਤ ਜ਼ਿਆਦਾ ਸਹਿਯੋਗ ਹੈ ਜੀ।
ਸਿੰਘ ਜੀ ਲੱਡੂ ਸੁੱਖ ਬਹੂਆ ਜੀ ਸੀਰਾ ਸਾਡਾ ਭਰਾ ਲੈਸਟਰ ਕਹਿੰਦੇ ਆ ਤੇ ਨਾਲ ਸੁਖਬੀਰ ਸਿੰਘ ਜੀ ਦੁਬਈ, ਕਮਲਜੀਤ ਸਿੰਘ ਜੀ ਦੁਬਈ, ਮਨਜੀਤ ਸਿੰਘ ਜੀ ਦੁਬਈ ਤੇ ਕੋਕੀ ਦੁਬਈ ਕਹਿੰਦੇ ਆ।
ਵਾਹਿਗੁਰੂ ਜੀ ਕੀ ਫਤਿਹ। ਇਸ ਚੈਨਲ ਨੂੰ ਦੇਖ ਰਹੀ ਸੰਗਤ ਨੂੰ, ਰੱਬ ਰੂਪੀ ਸੰਗਤ ਨੂੰ ਬਲਵਿੰਦਰ ਸਿੰਘ ਭੰਗਰਾ ਯਾਨੀ ਕਿ ਬੀਐਸ ਭੰਗਰਾ ਵੱਲੋਂ ਬਹੁਤ ਬਹੁਤ ਵਧਾਈ, ਬਹੁਤ ਬਹੁਤ ਵਧਾਈ ਕਿ ਜਿਹੜੀ ਸੰਗਤ ਸਾਨੂੰ ਦੇਖ ਰਹੀ ਆ, ਟੂਰਨਾਮੈਂਟਾਂ ਦੇ ਦੇਖ ਰਹੀ ਆ।
ਸਿਰਫ ਟੀਮ ਬਹੂਏ ਦੀ ਧਿਆਨ ਦਿਓ ਲੈ ਵੀ ਜਹਾਜ਼ ਜਿਹਦੇ ਤਿੰਨ ਜੱਫੇ ਛੇ ਹਜ਼ਾਰ ਦਿੱਤਾ ਜਾਣਾ। ਲੈਸਟਰ ਵਾਲੇ ਕਹਿੰਦੇ ਆ, ਨਾਲ ਦੁਬਈ ਵਾਲੇ ਭਰਾ ਕਹਿੰਦੇ ਵੀ ਰਾਸ਼ੀ ਵੱਡੀ ਛੇ ਹਜ਼ਾਰ ਰੁਪਇਆ ਲੱਗ ਗਿਆ, ਜਿਹਦੇ ਤਿੰਨ ਜੱਫੇ ਆਉਣਗੇ।
ਮੇਰੀ ਉਮਰ ਉਣੱਤਰ ਸਾਲ ਆ। ਮੈਂ ਹੁਣ ਪਹਿਲਾਂ ਚੌਵੀ ਦੋ ਹਜ਼ਾਰ ਤੇਈ ਚੌਵੀ ਦੇ ਵਿੱਚ ਮਲੇਸ਼ੀਆ ਖੇਡ ਕੇ ਆਇਆ, ਚੌਵੀ ਦੇ ਵਿੱਚ ਮਲੇਸ਼ੀਆ ਮੈਡਲਿਸਟ ਹੋਏ ਆ ਤੇ ਹੁਣੇ ਹੁਣੇ ਬਾਬਾ ਜੀ ਦੀ ਬਖਸ਼ਿਸ਼ ਹੋਈ ਆ।
ਹੈਪੀ ਰੱਕੜ ਦੀ ਕਬੱਡੀ ਪੈ ਗਈ ਹੈ ਤੇ ਸਾਹਮਣੇ ਚਾਰ ਨੇ, ਚਾਰਾਂ ਦੇ ਵਿੱਚੋਂ ਕੌਣ ਬੱਲੇ ਬੱਲੇ ਕਰਾਉਂਦਾ?
ਇਹ ਜਿਹੜੀ ਸੰਗਤ, ਰੱਬ ਰੂਪੀ ਸੰਗਤ ਸਾਨੂੰ ਦੇਖ ਰਹੀ ਆ, ਇਹਨਾਂ ਦੇ ਆਸ਼ੀਰਵਾਦ ਦੇ ਸਦਕੇ ਅਸੀਂ ਏਸ਼ੀਆ ਖੇਡ ਕੇ ਆਏ ਆ, ਜਿਹੜੇ ਏਸ਼ੀਆ ਦੇ ਵਿੱਚ ਪਰਫਾਰਮੈਂਸ ਮੈਂ ਬਹੁਤ ਵਧੀਆ ਰਹੀ ਆ।
ਇਧਰ ਸਰਦਾਰ ਅਮਰੀਕ ਸਿੰਘ ਜੀ ਕੈਨੇਡਾ, ਸਰਦਾਰ ਕੁਲਦੀਪ ਸਿੰਘ ਜੀ ਕੈਨੇਡਾ, ਜਿਨ੍ਹਾਂ ਦੇ ਵੱਲੋਂ ਬੱਲੇ ਬੂਏ ਦੀਆਂ ਤਿੰਨ ਕਬੱਡੀਆਂ ਤੇ ਦੋ ਹਜ਼ਾਰ ਦੀ ਵੱਡੀ ਰਾਸ਼ੀ ਆ। ਪਰ ਇਧਰਲੇ ਪਾਸੇ ਆ ਤੋਤਾ ਹੈ ਰਾਣੀ ਬੁਲਾ ਵਾਲਾ, ਮਾਝੇ ਦਾ ਮਝੈਲ, ਤੇ ਦੂਸਰੇ ਪਾਸੇ ਇਸੇ ਇਲਾਕੇ ਦਾ ਹੈਪੀ ਰੱਕੜ ਔਰ ਦੀ ਟੀਮ ਲਈ ਤਗੜਾ ਪ੍ਰਦਰਸ਼ਨ ਚੱਲਦਾ।
ਮੈਡਲ ਤਾਂ ਨਹੀਂ ਮਿਲ ਸਕਿਆ, ਅਗਲੇ ਸਾਲ ਮਿਲ ਜੂਗਾ, ਕੋਈ ਗੱਲ ਨਹੀਂ। ਅਸੀਂ ਕੋਸ਼ਿਸ਼ ਜਾਰੀ ਰੱਖਾਂਗੇ ਔਰ ਨਿਊ ਜਨਰੇਸ਼ਨ ਲਈ ਆਪਣੇ ਵੱਲੋਂ ਮੈਸੇਜ ਅਸੀਂ ਹਰ ਕਬੱਡੀ ਕੱਪ ਤੇ ਦਿੰਦੇ ਰਹਾਂਗੇ।
ਪਰ ਸਾਹਮਣੇ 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 ਆਓ ਬੱਲੇ ਬੱਲੇ ਕਰਾ ਦਿੰਦੀ ਆ, ਬੱਲੇ ਬੱਲੇ ਕਰਾ ਦਿੰਦੀ।
ਮੈਂ ਇਹ ਮੇਰੇ ਵੱਲੋਂ ਸਾਰਿਆਂ ਨੂੰ, ਜੇ ਸੰਗਤ ਦੇਖ ਰਹੀ ਹੈ ਚੈਨਲ ਨੂੰ, ਮੇਰੇ ਵੱਲੋਂ ਬਹੁਤ ਬਹੁਤ ਵਧਾਈ ਤੇ ਆਪਣੀ ਸਿਹਤ ਦਾ ਵੀ ਧਿਆਨ ਰੱਖੋ, ਬੱਚਿਆਂ ਦਾ ਧਿਆਨ ਰੱਖੋ, ਬੱਚਿਆਂ ਦੀ ਡਾਈਟ ਦਾ ਧਿਆਨ ਰੱਖੋ।
ਇਹ ਪੁਰਾਣਾ ਪਾਪੀ ਤੋਤਾ ਰਾਣੀ ਬਲਾ ਵਾਲਾ ਪੁਰਾਣਾ ਫੁੱਟ ਹੈ, ਜਿਹਨੇ ਜੱਫਾ ਲਾ ਕੇ ਨੰਬਰ ਆਪਣੀ ਟੀਮ ਦੇ ਖਾਤੇ ਜੋੜਦਾ। ਪ੍ਰਿੰਸ ਵੀ ਆ ਗਿਆ, ਗਾੜੀ ਵਾਲਾ ਪ੍ਰਿੰਸ ਵੀ ਆ ਗਿਆ, ਪਰ ਉਧਰਲੇ ਪਾਸੇ ਟੀਨਾ ਕੋਹਾਲੇ ਦੀ ਧਰਤੀ ਹੈ, ਉਧਰਲੇ ਪਾਸੇ ਹੁਣ ਦੇਖਾਂਗੇ ਜੱਫਾ।
ਮੈਂ ਇੰਨਾ ਹੀ ਕਹਿੰਦਾ ਹੋਇਆ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।